ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜੀ ਕਣਕ ਹੈ D B W ਤਿੰਨ ਸੌ ਬੱਤੀ, ਕਣਕ ਤੇ ਜੌਂ ਸੰਸਥਾਨ ਕਰਨਾਲ ਵੱਲੋਂ ਕੱਢੀ ਗਈ ਹੈ ਇਹ ਵੈਰਾਈਟੀ ਨਵੀਂ। ਇਸ ਵੈਰਾਈਟੀ ਦੇ ਵਿੱਚ ਜ਼ਿਆਦਾ ਝਾੜ ਦੇਣ ਦੀ ਸਮਰੱਥਾ ਹੈ। ਇਹ ਖਾਦਾਂ ਨੂੰ ਬਹੁਤ ਮੰਨਦੀ ਹੈ। ਰਿਕਮੈਂਡੇਸ਼ਨ ਤੋਂ ਥੋੜਾ ਜ਼ਿਆਦਾ ਵੀ ਇਹਦੇ 'ਚ ਖਾਦ ਪਾ ਦਾਂਗੇ ਤਾਂ ਇਹਦਾ ਜਿਹੜਾ ਝਾੜ ਆ ਉਹ ਵੱਧਦਾ ਹੈ। ਇਹ ਜਿਹੜੀ ਵੈਰਾਈਟੀ ਹੈ, ਵੀਹ ਅਕਤੂਬਰ ਤੋਂ ਲੈ ਕੇ ਪੰਜ ਨਵੰਬਰ ਤੱਕ ਡਾਇਰੈਕਟੋਰੇਟ ਨੇ ਇਹਨੂੰ ਬੀਜਣ ਦਾ ਸਿਫਾਰਿਸ਼ ਕਰੀ ਹੈ। ਇਹ ਜਿਹੜੀ ਸਾਡੀ ਬਿਜਾਈ ਹੈ, ਇਹ ਪੰਜ ਨਵੰਬਰ ਦੀ ਲਗਭਗ ਹੈ ਤੇ ਇਸ ਵੈਰਾਈਟੀ ਦਾ ਜਿਹੜਾ ਐਵਰੇਜ ਝਾੜ ਹੈ ਉਹ ਹੈਗਾ ਅਠੱਤਰ ਕੁਇੰਟਲ ਪਰ ਹੈਕਟਰ ਦੇ ਲਗਭਗ ਤੇ ਜਿਹੜਾ ਇਹਦਾ ਵੱਧੋ ਵੱਧ ਸਮਰੱਥਾ ਝਾੜ ਦੀ ਉਹ ਹੈਗਾ ਤਿਰਾਸੀ ਕੁਇੰਟਲ ਪਰ ਹੈਕਟਰ ਦੇ ਲਗਭਗ। ਤੇ ਇਹ ਜਿਹੜੀ ਕਣਕ ਹੈ ਤਕਰੀਬਨ ਇੱਕ ਸੌ ਇੱਕ ਦਿਨਾਂ ਦੇ ਲਗਭਗ ਬੱਲੀ ਕੱਢ ਲੈਂਦੀ ਹੈ, ਸੌ ਦਿਨ ਦੇ ਲਗਭਗ, ਤੇ ਇੱਕ ਸੌ ਛਪੰਜਾ ਦਿਨ ਇਹ ਪੱਕਣ ਨੂੰ ਲੈਂਦੀ ਹੈ ਤੇ ਸਤਾਨਵੇਂ ਸੈਂਟੀਮੀਟਰ ਦੇ ਲਗਭਗ ਇਸ ਵੈਰਾਈਟੀ ਦਾ ਕੱਦ ਹੈ। ਇਹਦੇ 'ਚ ਜਿਹੜੇ ਦਾਣੇ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਖੁਰਾਕੀ ਤੱਤ ਨੇ ਤੇ ਹੋਰ ਵੀ ਜਿਹੜੇ ਖੁਰਾਕੀ ਤੱਤ ਨੇ ਜ਼ਿਆਦਾ ਨੇ। ਇਹਦਾ ਜਿਹੜਾ ਦਾਣਾ ਮੋਟਾ ਹੈ ਤੇ ਇਹ ਜਿਹੜੀ ਵੈਰਾਈਟੀ ਹੈ, ਮੈਂ ਸਮਝਦਾ ਵੀ ਚਾਲੀ ਕਿਲੋ ਬੀਜ ਪਾਉਣ ਦੀ ਬਜਾਏ ਜੇ ਤੀਹ ਕਿਲੋ ਇਹਦਾ ਬੀਜ ਪਾਇਆ ਜਾਵੇ ਤਾਂ ਇਹਦਾ ਝਾੜ ਨਹੀਂ ਘਟਦਾ ਹੈਗਾ। ਤੇ ਇੱਕ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਨੇ, ਪੱਕਣ ਵੇਲੇ ਕਣਕਾਂ ਡਿੱਗ ਜਾਂਦੀਆਂ ਨੇ, ਤਾਂ ਇਹ ਡਿੱਗਦੀ ਨਹੀਂ। ਪਿਛਲੇ ਸਾਲ ਜਿਹੜਾ ਬੀਜ ਸੀਗਾ ਤੀਹ ਕਿਲੋ ਦੇ ਲਗਭਗ ਪਾਇਆ। ਡਾਇਰੈਕਟੋਰੇਟ ਦੀ ਜਿਹੜੀ ਪਿਛਲੇ ਸਾਲ ਸਾਡੇ ਫਾਰਮ ਦੇ ਉੱਤੇ ਟੀਮ ਆਈ ਸੀ, ਡਾਕਟਰ ਗਿਆਨਿੰਦਰ ਸਿੰਘ ਜੀ ਆਏ ਸੀ ਆਪਣੀ ਟੀਮ ਦੇ ਸਮੇਤ, ਤੇ ਉਹਨਾਂ ਦੇ ਜਿਹੜੇ ਵਿਗਿਆਨੀ ਸੀਗੇ, ਸਾਇੰਟਿਸਟ, ਉਹ ਵੀ ਦੱਸਦੇ ਨੇ ਵੀ ਜੇ ਚਾਲੀ ਕਿਲੋ ਦੀ ਬਜਾਏ ਤੀਹ ਕਿਲੋ ਝਾੜ ਬੀਜ ਪਾਇਆ ਜਾਵੇ, ਉਹਦੇ ਨਾਲ ਝਾੜ ਨਹੀਂ ਘਟਦਾ, ਦਸ ਕਿਲੋ ਦਾਣੇ ਬਚਦੇ ਨੇ ਤੇ ਕਣਕ ਹੈ ਜਿਹੜੀ ਸਾਡੀ ਉਹ ਡਿੱਗਦੀ ਨਹੀਂ। ਇਸ ਕਣਕ ਦੇ ਵਿੱਚ ਗਰਮੀ ਨੂੰ ਸਹਿਣ ਦੀ ਤਾਕਤ ਹੈ ਤੇ ਇਹ ਜਿਹੜੀ ਵੈਰਾਈਟੀ ਹੈ ਕਾਫੀ ਪੰਜਾਬ ਦੇ, ਹਰਿਆਣੇ ਦੇ ਤੇ ਹੋਰ ਸਟੇਟਾਂ ਦੇ ਵਿੱਚ ਬੜੀ ਹਰਮਨ ਪਿਆਰੀ ਹੋ ਰਹੀ ਹੈ ਤੇ ਝਾੜ ਪੱਖੋਂ ਵੀ ਇਹ ਬਹੁਤ ਚੰਗੀ ਹੈ ਤੇ ਦਾਣੇ ਪੱਖੋਂ ਵੀ ਬਹੁਤ ਚੰਗੀ ਹੈ। ਉਹਦੇ ਜਿਹੜੀ ਕਣਕ ਤੇ ਜੌਂ ਸੰਸਥਾਨ ਕਰਨਾਲ ਨੇ ਜਿਹੜੇ ਇਹਦੇ ਟ੍ਰਾਇਲ ਕਰੇ ਸੀਗੇ, ਉਹਦੇ ਚ ਇਸ ਵੈਰਾਈਟੀ ਜਿਹੜਾ ਐਵਰੇਜ ਝਾੜ ਦਿੱਤਾ ਅਠੱਤਰ ਪੁਆਇੰਟ ਤਿੰਨ ਕੁਇੰਟਲ ਪਰ ਹੈਕਟਰ ਤੇ ਐਚ ਡੀ ਤੀਹ ਛਿਆਸੀ ਨੇ ਜਿਹੜਾ ਝਾੜ ਦਿੱਤਾ ਉਣਹੱਤਰ ਕੁਇੰਟਲ ਪੁਆਇੰਟ ਨੌ ਤੇ ਜਿਹੜੀ ਉਨੱਤੀ ਸਤਾਹਠ ਕਣਕ ਹੈ ਉਹਦਾ ਜਿਹੜਾ ਐਵਰੇਜ ਝਾੜ ਆਇਆ ਅਠਵੰਜਾ ਪੁਆਇੰਟ ਸੱਤ ਕੁਇੰਟਲ ਪਰ ਹੈਕਟਰ। ਤੇ ਇਹ ਜਿਹੜੀ ਵੈਰਾਈਟੀ ਹੈ ਉਨੱਤੀ ਸਤਾਹਠ ਨਾਲੋਂ ਇਕੱਤੀ ਪੁਆਇੰਟ ਤਿੰਨ ਪਰਸੈਂਟ ਇਹਨੇ ਜ਼ਿਆਦਾ ਝਾੜ ਦਿੱਤਾ ਹੈ ਤੇ ਜਿਹੜੀ ਐਚ ਡੀ ਤੀਹ ਛਿਆਸੀ ਆ ਉਹਦੇ ਨਾਲੋਂ ਬਾਰਾਂ ਪਰਸੈਂਟ ਇਹਨੇ ਜ਼ਿਆਦਾ ਜ਼ਿਆਦਾ ਝਾੜ ਦਿੱਤਾ ਹੈ। ਤੇ ਇਹ ਜਿਹੜੀ ਵੈਰਾਈਟੀ ਹੈ ਪੰਜਾਬ ਦੇ, ਹਰਿਆਣੇ ਦੇ ਤੇ ਹੋਰ ਸਟੇਟਾਂ ਦੇ ਕਿਸਾਨਾਂ ਦੇ ਵਿੱਚ ਬਹੁਤ ਹਰਮਨ ਪਿਆਰੀ ਹੋ ਰਹੀ ਹੈ।